ਸ਼ਾਮਲਾਟ ਦੇ ਅੰਦਰ ਬਣਾਈਆਂ ਹੈਗੀਆਂ। ਜੇ ਕਿਸੇ ਗਰੀਬ ਕਿਸਾਨ ਨੇ ਇੱਕ ਛੱਤੜਾ ਜਾਂ ਪਲਾ- ਪਾ ਵੀ ਲਿਆ, ਵੈਸੇ ਤਾਂ ਹੈ ਨਹੀਂ ਜਮਾ ਵੀ, ਜੇ ਇੱਕ ਦੋ ਫੁੱਟ ਹੋਈ ਵੀ ਤੁਸੀਂ ਉਹਨੂੰ ਕਹਿੰਦੇ ਵੀ ਭਾਈ ਹਟਾ ਦਿਓ, ਤੇ ਜਾਨਵਰਾਂ ਨੂੰ ਮਾਰੋਗੇ ਤੁਸੀਂ ਜਾ ਕੇ, ਉਹਦੇ ਘਰਦਿਆਂ ਨੂੰ ਮਾਰਾਂਗੇ। ਉਹਦਾ ਅਸਲੀ ਸੌ ਸਾਲ ਪੁਰਾਣਾ ਬਣਿਆ ਹੋਇਆ ਘਰ ਵੀ ਜਾ ਕੇ ਇਹਨਾਂ ਨੇ ਜੇਸੀਬੀ ਮਾਰੀ, ਤੇੜਾਂ ਪਈ ਹੋਈਆਂ ਕਿਸਾਨਾਂ ਦੇ। ਕੋਈ ਨੋਟਿਸ ਇੱਕ ਵੀ ਦਿਖਾ ਦੇਣ ਜੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਰਿਸੀਵ ਕਰਿਆ ਹੋਵੇ। ਫਿਰ ਇਸ ਲਾਲੜੂ ਸ਼ਹਿਰ 'ਚ ਘੱਟ ਤੋਂ ਘੱਟ ਦੋ ਤਿੰਨ ਸੌ ਏਕੜ ਜ਼ਮੀਨ ਕਬਜ਼ੇ ਹੋਏ ਪਏ ਆ, ਘੱਟ ਤੋਂ ਘੱਟ ਪੰਜਾਹ ਕਿੱਲਿਆਂ 'ਚ ਤਾਂ ਮਕਾਨ ਬਣੇ ਹੋਏ ਆ। ਕੱਲਾ ਅਕਾਲੀ ਦਲ ਦੇ ਯੂਥ ਪ੍ਰਧਾਨ ਦੇ ਹੀ ਇਹਨਾਂ ਨੂੰ ਅਹ, ਘਰ ਮਿਲਿਆ ਤਾਂ ਜਿਹਨੂੰ ਢਾਣਾ ਤਾਂ ਤੁਸੀਂ ਸਾਰੇ ਢਾਂਦੇ ਜਾ ਕੇ ਸਫਾਈ ਕਰਦੇ। ਮਤਲਬ ਇਸ ਤੋਂ ਬੜੀ ਗੁੰਡਾਗਰਦੀ ਕਿਆ ਹੋਊਗੀ? ਤੁਸੀਂ ਸ਼ਾਮਲਾਟ 'ਚ ਆਪ ਮਕਾਨ ਬਣਵਾਓ, ਦੁਕਾਨਾਂ ਬਣਾਓ, ਰੇਹੜੀਆਂ ਵਾਲਿਆਂ ਤੋਂ ਪੈਸੇ ਇਕੱਠੇ ਮਿਊਨਿਸਪੈਲਿਟੀ ਕਰੇ, ਪ੍ਰਧਾਨ ਇਕੱਠੇ ਕਰੇ ਤੇ ਫਿਰ ਇਕੱਠੇ ਕਰਕੇ ਐਮਐਲਏ ਸਾਹਿਬ ਨੂੰ ਦਿੰਦੇ ਹੋਣੇ। ਉਹਦੀ ਸ਼ਹਿ ਤੇ ਆ ਦੁਕਾਨਾਂ ਤੁਸੀਂ ਦੇਖੋ ਵੀ ਇੱਕ ਗਰੀਬ ਕਿਸਾਨ ਦਾ ਘਰ ਤੋੜ ਕੇ ਗਏ। ਇਸ ਤੋਂ ਮਾੜੀ ਗੱਲ ਕੋਈ ਹੋ ਸਕਦੀ ਹੈ? ਸੋ ਸਾਡਾ ਫਰਜ਼ ਬਣਦਾ ਆਪਾਂ ਡਟ ਕੇ ਖੜਾਂਗੇ। ਜਿਹੜੇ ਆ ਗੁੰਡਾਗਰਦੀ ਕਰ ਰਹੇ ਆ, ਜਿਹੜੇ ਰੇਹੜੀਆਂ ਫੜੀਆਂ ਖੋਖੇ ਲਵਾ ਕੇ ਸ਼ਾਮਲਾਟਾਂ ਤੋਂ ਪੈਸੇ ਲੈ ਰਹੇ ਆ, ਉਹਨਾਂ ਨੂੰ ਬੇਨਕਾਬ ਵੀ ਕਰਾਂਗੇ। ਸੈਕਟਰੀ ਲੋਕਲ ਬਾਡੀ ਨੂੰ ਲਿਖ ਕੇ ਵੀ ਦੇ ਕੇ ਜਾਵਾਂਗੇ ਵੀ ਆਹ ਦੇਖੋ ਕਿਸ ਤਰ੍ਹਾਂ ਪੈਸੇ, ਔਰ ਇਹਦੀ ਐਪਲੀਕੇਸ਼ਨ ਵੀ ਆਹ ਦੇਖੋ, ਕਾਰਜ ਸਾਧਕ ਅਫਸਰ ਲਾਲੜੂ ਨੂੰ ਫੋਟੋਆਂ ਤਰਵਾ ਕੇ ਦਈ। ਆਹ ਦੇਖੋ ਲਿਖਿਆ ਵਾ, ਇਲੀਗਲ ਜਗ੍ਹਾ ਤੇ ਟੀਨ ਦਾ ਖੋਖਾ ਰੱਖ ਕੇ ਕਬਜ਼ਾ ਕਰਨ ਬਾਰੇ ਲਾਲੜੂ ਮੰਡੀ ਵਿੱਚ ਹੋ ਰਹੀ ਨਜਾਇਜ਼ ਬੇਨਤੀ ਹੈ ਕਿ ਅਸੀਂ ਮੰਡੀ ਨੰਬਰ ਇੱਕ ਦੇ ਨੰਬਰ ਆ। ਉਹਨਾਂ ਨੇ ਸਾਰਾ ਲਿਖ ਕੇ ਐਪਲੀਕੇਸ਼ਨ ਦਈ ਵੀ ਆਹ ਖੋਖਾ ਤੁਹਾਡੇ ਕਰਮਚਾਰੀ ਲਵਾ ਕੇ ਗਏ ਆ, ਤੁਹਾਡੇ ਕੰਮ ਕਰਮਚਾਰੀ ਪੈਸਾ ਲੈ ਰਹੇ ਆ, ਨਜਾਇਜ਼ ਖੋਖਾ ਜਿਹੜਾ ਉਹ ਲਾਇਆ ਗਿਆ, ਪਰ ਉਸ ਤੋਂ ਪੈਸੇ ਮਿਲਦੇ ਆ ਪ੍ਰਧਾਨ ਸਾਹਿਬ ਨੂੰ, ਈਓ ਨੂੰ, ਐਮਸੀ ਨੂੰ ਔਰ ਐਮਐਲਏ ਸਾਹਿਬ ਨੂੰ। ਉਹਨੂੰ ਰਿਮੂਵ ਕਰਵਾਉਣੇ ਦੀ ਜ਼ਰੂਰਤ ਨਹੀਂ ਸਮਝੀ ਇਹਨਾਂ ਨੇ। ਕੱਲਾ ਸਾਡੇ ਅਕਾਲੀ ਦਲ ਦੇ ਇੱਕ ਵਰਕਰ ਦਾ ਮਕਾਨ ਢਾਇਆ ਬਣਿਆ ਹੋਇਆ, ਔਰ ਪਿਛਲਾ ਜਿਹੜਾ ਪੜੋਸੀ ਦਾ ਵਿਚਾਰਾ ਗਰੀਬ ਆਦਮੀ ਆ, ਉਹਦੇ ਪਸ਼ੂਆਂ ਦੇ ਉੱਤੇ ਗੇਰਦੀਆਂ। ਉਹ ਮੱਝ ਤੇ ਗਾਂ ਕੱਲ੍ਹ ਦੀ ਰੱਸਾ ਤੜਵਾ ਕੇ ਭੱਜੀ ਵੀ ਹੁਣ ਤੱਕ ਮਿਲੀ ਨਹੀਂ। ਇੱਕ ਗਾਂ ਉਹ ਪਈ ਆ ਦੇਖੋ। ਮੈਂ ਕੱਲ੍ਹ ਪੰਜ ਛੇ ਫੋਨ ਕਰੇ, ਡਾਕਟਰਾਂ ਨੂੰ ਵੀ ਫੋਨ ਕਰੇ, ਅਫਸਰਾਂ ਨੂੰ ਵੀ ਫੋਨ ਕਰੇ, ਕੋਈ ਕਾਰਵਾਈ ਕਰਨ ਨੂੰ ਤਿਆਰ ਨਹੀਂ। ਮੈਂ ਦੇਖਦਾ ਕਿੰਨੇ ਦਿਨ ਕਾਰਵਾਈ ਨਹੀਂ ਕਰਦੇ। ਇਹਨੂੰ ਜ਼ਿਲ੍ਹਾ ਲੈਵਲ ਤੇ ਲੈ ਕੇ ਜਾਵਾਂਗੇ। ਜਦ ਤੱਕ ਇਨਸਾਫ ਨਹੀਂ ਮਿਲਦਾ ਪਰਿਵਾਰ ਨਾਲ ਡਟ ਕੇ ਖੜਾਂਗੇ। ਕਿਸੇ ਵਰਕਰ ਨਾਲ ਬੇਇਨਸਾਫੀ ਹੋਊਗੀ, ਮੈਂ ਨਾਲ ਆ ਹਰ ਤਰ੍ਹਾਂ। ਇਹ ਨੰਗੀ ਚਿੱਟੀ ਗੁੰਡਾਗਰਦੀ ਆ, ਕਰਪਸ਼ਨ ਆ। ਪੈਸੇ ਇਕੱਠੇ ਕਰਨ ਵਾਸਤੇ ਇਹ ਆਪ ਖੋਖੇ ਲਵਾਉਂਦੇ ਆ, ਦੁਕਾਨਾਂ ਲਵਾਉਂਦੇ ਆ, ਕਬਜ਼ੇ ਕਰਵਾਉਂਦੇ ਆ। ਜਿਹੜੇ ਕਾਂਗਰਸੀਆਂ ਨੇ, ਆਪ ਵਾਲਿਆਂ ਨੇ ਕਬਜ਼ੇ ਕਰੇ ਹੋਏ ਆ, ਉਹਨਾਂ ਨੂੰ ਢਾਣ ਗਿਆ ਕੋਈ?
ਢਾਓ ਸਾਰੇ ਕਬਾਡੇ ਤੇ ਕਰੋ ਮਿਣਤੀ। ਤੁਸੀਂ ਤਾਂ ਇੱਕ ਗਰੀਬ ਕਿਸਾਨ ਦਾ ਮੱਝਾਂ ਖੜੀ ਹੋਈਆਂ ਦੇ ਉੱਤੇ ਤੁਸੀਂ ਕੰਧਾਂ ਗੇਰ ਕੇ ਆ ਗਏ। ਆਹ ਦੇਖੋ, ਆਹ ਇੱਟਾਂ 'ਚ ਕਿਸ ਤਰ੍ਹਾਂ ਗਾਂ ਦਬੀ ਪਈ ਹੈ। ਆਹ ਦੇਖੋ ਕਿਸ ਤਰ੍ਹਾਂ ਜੇਸੀਬੀ ਨਾਲ ਮਕਾਨ ਤੋੜੇ ਜਾ ਰਹੇ ਆ। ਆਹ ਸੈੱਡ ਬਣਿਆ ਹੋਇਆ ਤਾ ਇਹਦਾ, ਭੱਜ ਕੇ ਇਹਨਾਂ ਨੇ ਅੰਦਰ ਤੋਂ ਆਪਣੀਆਂ ਪਸ਼ੂ ਛੋਟੇ ਮੋਟੇ ਕੱਢ ਲਏ, ਨਹੀਂ ਤਾਂ ਇਹ ਵੀ ਦੱਬ ਦੇਣੇ। ਤੇ ਜਿਸ ਤਰ੍ਹਾਂ ਲੈ ਕੇ ਜੇਸੀਬੀ ਧਾਵਾ ਬੋਲਿਆ। ਦੇਖੋ, ਇਹ ਨੰਗੀ ਚਿੱਟੀ ਗੁੰਡਾਗਰਦੀ ਆ ਔਰ ਜਾਨਵਰਾਂ ਨਾਲ ਵੀ ਅਤਿਆਚਾਰ ਹੈਗਾ, ਜਿਹਦੀ ਬਕਾਇਦਾ ਸਜ਼ਾ ਆ, ਬਕਾਇਦਾ ਕਾਨੂੰਨ ਆ, ਐਕਟ ਆ। ਹੁਣ ਆਪਾਂ ਨਾ ਜੀ ਸੋਮਵਾਰ ਨੂੰ ਡੀਸੀ ਸਾਹਿਬ ਦੇ ਦਫ਼ਤਰ ਇਕੱਠੇ ਹੋ ਕੇ ਤੁਰਨਾ ਹੈ, ਐਸਐਸਪੀ ਸਾਹਿਬ ਨੂੰ ਮਿਲਣਾ ਹੈਗਾ ਔਰ ਇਹਦਾ ਮੈਡੀਕਲ ਲਿਆਓ, ਕੋਰਟ 'ਚ ਜਾਣਾ ਪਿਆ ਕੋਰਟ 'ਚ ਜਾਵਾਂਗੇ। ਜਦ ਤੱਕ ਅਫਸਰਾਂ ਨੂੰ ਸਸਪੈਂਡ ਕਰਕੇ ਕਾਰਵਾਈ ਪਰਚਾ ਦਰਜ ਨਹੀਂ ਹੁੰਦਾ, ਤਦ ਤੱਕ ਜਿਹੜਾ ਇਹ ਸੰਘਰਸ਼ ਆਪਣਾ ਲਗਾਤਾਰ ਜਾਰੀ ਰਹੂਗਾ। ਤੁਸੀਂ ਦੇਖੋ ਵੀ ਅੱਜ ਸਾਰੇ ਅਫਸਰ ਇੱਥੋਂ ਭੱਜ ਗਏ, ਅੱਜ ਇਹ ਅਫਸਰ ਗੈਰ ਹਾਜ਼ਰ ਆ ਸਾਰੇ, ਕੌਣ ਜ਼ਿੰਮੇਵਾਰ ਆ ਦੱਸੋ? ਇਹਨਾਂ ਨੂੰ ਸਸਪੈਂਡ ਨਹੀਂ ਕਰਨਾ ਬਣਦਾ? ਸਵੇਰ ਦਾ ਇੱਕ ਵੀ ਅਫਸਰ ਨਹੀਂ ਇੱਥੇ ਆਇਆ, ਨਾ ਈਓ ਆ, ਨਾ ਐਮਈ ਆ, ਨਾ ਪ੍ਰਧਾਨ ਆ, ਨਾ ਜੇਈ ਆ, ਨਾ ਕੋਈ ਸੁਣਨ ਵਾਲਾ। ਸਵੇਰ ਦੇ ਤੁਸੀਂ ਬੈਠੇ ਆ ਇੱਥੇ ਧੁੱਪਾਂ 'ਚ, ਕੋਈ ਆਇਆ ਸੁਣਨ ਨੂੰ? ਦਫ਼ਤਰ ਦਾ ਲੌਕ ਲੱਗਿਆ ਵਾ, ਦੱਸੋ ਕਿਹਨੂੰ ਸ਼ਿਕਾਇਤ ਦੇਈਏ? ਸੋ ਸੈਕਟਰੀ ਸਾਹਿਬ ਨੂੰ ਵੀ ਅੱਜ ਹੀ ਲਿਖ ਕੇ ਸ਼ਿਕਾਇਤ ਕਰਦੇ ਹਾਂ ਕਿ ਸੈਕਟਰੀ ਲੋਕਲ ਬਾਡੀ ਦੇ ਨਾਤੇ ਬਣਾਓ ਵੀ ਆਹ ਕਾਰਵਾਈ ਪਾਈ ਆ, ਆਹ ਖੋਖੇ ਇਹਨਾਂ ਨੇ ਲਾ ਕੇ ਉਹਨਾਂ ਤੋਂ ਪੈਸੇ ਉਗਰਾ ਰਹੇ ਆ, ਸਾਰੇ ਇਕੱਠੇ ਕਰ ਰਹੇ ਆ, ਆਹ ਗਾਂ ਇਹਨਾਂ ਨੇ ਮਾਰਦੀ ਆ। ਪਰਚਾ ਦਰਜ ਕਰਨ ਵਾਸਤੇ ਆਪਾਂ ਮਿਲਦੇ ਹਾਂ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਵੀ। ਗਾਇ ਨੂੰ ਜ਼ਰੂਰ ਆਪਾਂ ਉੱਥੇ ਲੈ ਕੇ ਜਾਈਏ, ਆਪਾਂ ਇੰਤਜ਼ਾਮ ਕਰੋ, ਲੁਧਿਆਣੇ ਲੈ ਕੇ ਜਾਣਾ ਪੈਣਾ, ਠੀਕ ਹੈ ਨਾ? ਠੀਕ ਹੈ, ਫਿਰ ਆਪਾਂ ਸੋਮਵਾਰ ਨੂੰ ਦਸ ਵਜੇ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਮਿਲਾਂਗੇ। ਜੇ ਫਿਰ ਵੀ ਪਰਚਾ ਦਰਜ ਨਹੀਂ ਹੋਇਆ, ਫਿਰ ਉੱਥੇ ਹੀ ਪੂਰੇ ਜ਼ਿਲ੍ਹੇ ਦਾ ਧਰਨਾ ਲਾਵਾਂਗੇ। ਅੱਜ ਆਪਾਂ ਸ਼ੁਰੂਆਤ ਕਰੀਏ, ਇਹਨੂੰ ਸਿਰੇ ਤੱਕ ਲੈ ਕੇ ਜਾਵਾਂਗੇ, ਠੀਕ ਹੈ ਨਾ ਜੀ? ਸੋ ਇਹ ਗੁੰਡਾਗਰਦੀ ਬਿਲਕੁਲ ਬਰਦਾਸ਼ਤ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ। ਆਹ ਕਾਗਜ਼ ਲੈ ਲਓ ਯਾਰ।